ਕੀ ਉਹਦੇ ਘਰ ਵਾਲਾ ਇੱਥੇ ਕਦੇ ਆਇਆ?
ਨਹੀਂ ਜਨਾਬ, ਮੈਂ ਕਦੇ ਦੇਖਿਆ ਤਾਂ ਨਹੀਂ, ਪਰ ਉਹ ਇੱਕ ਮੁੰਡੇ ਨੂੰ ਜਾਣਦੀ ਸੀ ਜਿਸ ਨਾਲ ਉਸ ਨੂੰ ਪਿਆਰ ਹੋਣ ਲੱਗ ਗਿਆ ਸੀ।
ਅੱਛਾ, ਚੱਲ ਐਂ ਕਰ ਜਗਤਾਰ, ਤੈਨੂੰ ਉਸ ਬਾਰੇ ਜਿੰਨਾ ਵੀ ਪਤਾ ਮੈਨੂੰ ਸਭ ਦੱਸ।
ਜਨਾਬ, ਕੁਝ ਦਿਨਾਂ ਬਾਅਦ ਮੈਨੂੰ ਮੇਰਾ ਦੋਸਤ ਕਾਲਾ ਮਿਲਿਆ।
ਉਹ ਹੋਰ ਤਾਰੀ?
ਉਹ ਹੋਰ ਕਿਵੇਂ ਆ ਕਾਲੇ?
ਵਧੀਆ ਗਾ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ। ਕਿੱਧਰ?
ਉਹ ਮੈਂ ਤਾਂ ਇੱਥੇ ਹੀ ਰਹਿਣਾ ਗਾ, ਤੂੰ ਹੀ ਨਹੀਂ ਮਿਲਦਾ।
ਮੈਂ ਤਾਂ ਇੱਥੇ ਹੀ ਹੁੰਨਾ ਯਾਰ, ਬਸ ਕੰਮ ਕਾਰ ਚ ਬਿਜ਼ੀ ਹੁੰਦਾ, ਤੈਨੂੰ ਪਤਾ।
ਉਹ ਕੀ ਕੰਮ ਕਰਨ ਲੱਗ ਗਿਆ?
ਓਏ ਆਪਾਂ ਨੇ ਡਾਕਟਰ ਦੀ ਦੁਕਾਨ ਖੋਲ੍ਹ ਲਈ ਸੀਗੀ, ਉੱਥੇ ਹੁੰਦੇ ਆਂਗੇ।
ਉਹ ਚੱਲ ਵਧੀਆ, ਸੋਹਣੇ ਕੰਮ ਲੱਗ ਗਿਆ ਫਿਰ ਤਾਂ।
ਓਏ ਹੋਰ ਯਾਰ, ਹੋਰ ਦੱਸ, ਘਰੇ ਬਾਰ ਠੀਕ ਆ ਸਭ ਆਪਣਾ?
ਸਾਰੇ ਵਧੀਆ, ਭਰਜਾਈ ਤੇਰੀ ਪਿੰਡ ਗਈ ਹੋਈ ਹੈਗੀ। ਉਹ ਤੂੰ ਵੀ ਕਰਾ ਲਾ ਵਿਆਹ ਪਟੂਆ।
ਅੱਛਾ। ਉਹ ਬਸ ਕੋਈ ਨਾ ਕੋਈ ਦੇਖਦੇ ਫਿਰਦੇ ਆ, ਕਰਵਾ ਲਾਂਗੇ ਯਾਰ ਵਿਆਹ।
ਉਹ ਚੱਲ ਕੋਈ ਨਹੀਂ, ਲੱਭ ਜੂ ਕੁੜੀ ਤਾਂ, ਹੌਸਲਾ ਰੱਖ।
ਓ ਚੱਲ ਠੀਕ ਆ ਤਾਰੀ, ਮੈਂ ਜਾ ਕੇ ਦੁਕਾਨ ਖੋਲ੍ਹਣੀ ਆ, ਮੈਂ ਚੱਲਦਾ ਯਾਰ ਹੁਣ।
ਉਹ ਖੜ ਜਾ ਇੱਕ ਮਿੰਟ, ਗੱਲ ਸੁਣ ਕੇ ਜਾ ਮੇਰੀ।
ਕੀ ਗੱਲ ਆ ਤਾਰੀ, ਦੱਸ।
ਉਹ ਤੈਨੂੰ ਦੁਕਾਨ ਤੇ ਕੰਮ ਵਾਸਤੇ ਲੋੜ ਆ?
ਉਹ ਤੈਂ ਕਿਹਨੂੰ ਰਖਾਉਣਾ ਗਾ ਹੁਣ?
ਉਹ ਇੱਕ ਕੁੜੀ ਹੈਗੀ ਆਪਣੇ ਕੋਲੇ, ਉੱਥੇ ਕਿਰਾਏ ਤੇ ਰਹਿੰਦੀ ਹੈਗੀ, ਉਹਨੂੰ ਕੰਮ ਦੀ ਜ਼ਰੂਰਤ ਹੈਗੀ।
ਅੱਛਾ, ਉਹ ਕੋਈ ਨਾ, ਫਿਰ ਉਹਦੇ ਨਾਲ ਯਾਰ ਆਪਾਂ ਬਹਿ ਕੇ ਗੱਲ ਕਰ ਲਾਂਗੇ, ਉਹਨੂੰ ਫਿਰ ਪੁੱਛਣਾ ਵੀ ਕੋਈ ਕੰਮ ਕੰਮ ਜਾਣਦੇ ਆ ਕਿ ਨਹੀਂ।
ਉਹ ਜੇ ਤੈਨੂੰ ਹੁਣ ਟਾਈਮ ਹੈਗਾ, ਹੁਣ ਚੱਲੇ ਆਉਣੇ ਆਪਾਂ ਉਹਦੇ ਕੋਲੇ।
ਉਹ ਚੱਲ ਤਾਰੀ ਯਾਰ, ਇਹ ਵੀ ਕੀ ਗੱਲ ਮੋੜਨੀ ਆ, ਚੱਲੇ ਆਉਂਦੇ
ਚੱਲ ਤੂੰ ਮੇਰੇ ਪਿੱਛੇ ਪਿੱਛੇ ਆ ਜਾ ਫਿਰ।
ਚੱਲ ਚੱਲ ਫਿਰ, ਆ ਗਿਆ ਮੈਂ।
ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੈਠ ਹੀਰ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ।
ਕੀ ਗੱਲ ਕਰਨੀ ਆ?
ਇਹ ਆ ਮੇਰਾ ਦੋਸਤ ਜਿਹਦੇ ਬਾਰੇ ਤੈਨੂੰ ਦੱਸਿਆ ਸੀਗਾ ਵੀ ਮੈਂ ਉਹਦੇ ਦੋਸਤ ਤੋਂ ਪੁੱਛ ਕੇ ਦੱਸਦਾ ਤੈਨੂੰ ਜੌਬ ਬਾਰੇ।
ਅੱਛਾ ਅੱਛਾ।
ਇਹ ਡਾਕਟਰ ਬਣ ਗਿਆ ਹੁਣ, ਮੇਰੇ ਨਾਲ ਪਹਿਲੀਆਂ ਤੋਂ ਪੜ੍ਹਿਆ ਹੋਇਆ ਹੈਗਾ ਇਹ।
ਠੀਕ ਆ।
ਬਾਕੀ ਸਭ ਕੁਝ ਦੱਸ ਦੂ ਤੈਨੂੰ।
ਦੇਖੋ, ਜਿਵੇਂ ਤੁਹਾਨੂੰ ਤਾਰੀ ਨੇ ਦੱਸਿਆ, ਆਪਣੀ ਨਾਲ ਦੇ ਪਿੰਡ ਡਾਕਟਰ ਦੀ ਦੁਕਾਨ ਆ। ਜੇ ਤੁਸੀਂ ਇਸ ਕੰਮ ਵਿੱਚ ਇੰਟਰਸਟ ਰੱਖਦੇ ਹੋ ਤਾਂ ਮੈਂ ਤੁਹਾਨੂੰ ਕੁਛ ਪੁੱਛ ਸਕਦਾ ਗਾ?
ਹਾਂਜੀ ਹਾਂ, ਪੁੱਛ ਲਓ।
ਤੁਸੀਂ ਪਹਿਲਾਂ ਕੰਮ ਕੀਤਾ ਕਦੇ ਡਾਕਟਰ ਦਾ?
ਹਾਂਜੀ, ਮੈਂ 2 ਸਾਲ ਪਹਿਲਾਂ ਡਾਕਟਰ ਦੀ ਸ਼ੋਪ 'ਤੇ ਹੀ ਲੱਗੀ ਹੋਈ ਸੀਗੀ।
ਅੱਛਾ ਅੱਛਾ, ਕਿੱਥੇ ਤੁਸੀਂ ਨੇ ਫਿਰ ਕੀਤੀ ਹੈ ਜੌਬ?
ਮੈਂ ਸੰਗਰੂਰ 'ਚ MS ਹਸਪਤਾਲ 'ਚ।
ਅੱਛਾ, ਉਹ ਤਾਂ ਵਰਮਾ ਸਰ ਦਾ ਹਸਪਤਾਲ ਆ।
ਹਾਂਜੀ, ਬਹੁਤ ਚੰਗੇ ਇਨਸਾਨ ਨੇ ਉਹ।
ਉਹ ਮੇਰੇ ਮਾਮਾ ਜੀ ਨੇ, ਮੈਂ ਵੀ ਉੱਥੇ ਡਾਕਟਰੀ ਦਾ ਕੰਮ ਸਿੱਖਿਆ ਸੀਗਾ।
ਅੱਛਾ, ਵੈਸੇ ਫਿਰ ਮੈਂ ਕਦੋਂ ਤੋਂ ਕਰ ਲਾਂ ਜੁਆਇਨਿੰਗ?
ਹਾਂਜੀ। ਤੁਸੀਂ ਐਂ ਕਰੋ, ਤੁਸੀਂ ਆਪਣਾ ਰਿਜ਼ਿਊਮ ਦੇ ਦਿਓ ਮੈਨੂੰ ਅਤੇ ਮੈਂ ਦੇਖ ਕੇ ਤੁਹਾਨੂੰ ਦੱਸ ਦੂੰਗਾ ਇੱਕ ਦੋ ਦਿਨਾਂ ਤੱਕ।
ਮੈਂ ਲੈ ਕੇ ਆਉਂਦੀ ਹਾਂ, ਇੱਕ ਮਿੰਟ।
ਦੇਖ ਲੈ ਕਾਲੇ, ਜੇ ਬਣਦਾ ਕੰਮ ਰੱਖ ਲੈ ਕੁੜੀ ਨੂੰ।
ਕੋਈ ਗੱਲ ਨਹੀਂ ਤਾਰੀ, ਮੈਂ ਆਪੇ ਹੀ ਦੇਖ ਲੈਂਦਾ ਗਾ, ਜੇ ਮੈਨੂੰ ਲੱਗਿਆ ਯਾਰ ਆਪਾਂ ਰੱਖ ਲਾਂਗੇ ਕੁੜੀ ਨੂੰ, ਵਧੀਆ ਹੈਗਾ, ਇਹਦਾ ਡਾਕਟਰੀ ਦਾ ਕੰਮ ਕੀਤਾ ਹੋਇਆ ਹੈਗਾ ਯਾਰ, ਆਪਾਂ ਨੂੰ ਵੀ ਲੋੜ ਹੈਗੀ।
ਆ ਲਓ ਸਰ।
ਚਲੋ ਠੀਕ ਹੈ ਜੀ, ਮੈਂ ਵੀ ਲੇਟ ਹੋ ਰਿਹਾ ਸੀਗਾ ਦੁਕਾਨ ਤੋਂ, ਮੈਂ ਚੱਲਦਾ ਗਾ।
ਚਾਹ ਪਾਣੀ ਤਾਂ ਪੀ ਜਾਂਦੇ ਸਰ, ਮੈਂ ਲੈ ਆਉਂਦੀ ਹਾਂ ਬਣਾ ਕੇ ਚਾਹ।
ਨਹੀਂ ਨਹੀਂ ਨਹੀਂ, ਫੇਰ ਕਦੇ ਪੀਵਾਂਗੇ ਚਾਹ ਪਾਣੀ, ਮੈਂ ਤੁਹਾਨੂੰ ਦੱਸ ਦਿੰਦਾ ਫਿਰ ਇੱਕ ਦਿਨ ਤੱਕ।
ਠੀਕ ਹੈ।
ਚੱਲ ਠੀਕ ਹੈ ਕਾਲੇ, ਜਾ ਤੂੰ ਕੰਮ 'ਤੇ।
ਠੀਕ ਹੈ ਤਾਰੀ ਬਾਈ, ਫਿਰ ਮੈਂ ਦੱਸ ਦਾਂਗਾ ਕਿਵੇਂ ਬਣਦਾ।
ਠੀਕ ਆ ਬਾਈ।
ਵੈਸੇ ਇਹ ਹੈ ਕੌਣ ਸੀ?
ਓਏ ਉਹੀ ਸੀਗਾ ਜਿਹਦੇ ਬਾਰੇ ਤੈਨੂੰ ਦੱਸਿਆ ਸੀਗਾ ਵੀ ਮੇਰਾ ਦੋਸਤ ਹੈਗਾ ਤੇ ਮੇਰੇ ਨਾਲ ਪੜ੍ਹਿਆ ਤਾਂ ਥੋੜ੍ਹਾ ਟਾਈਮ ਹੈਗਾ, ਪਰ ਬੰਦਾ ਵਧੀਆ ਹੈਗਾ, ਤੈਨੂੰ ਰੱਖ ਲੂਗਾ ਕੰਮ 'ਤੇ ਇਹ।
ਚੱਲ ਵਧੀਆ, ਜੇ ਕੰਮ 'ਤੇ ਰੱਖ ਲੈਣ, ਮੇਰੀ ਵੀ ਨਾ ਸੱਚੀ ਟੈਨਸ਼ਨ ਦੂਰ ਹੋ ਜੂਗੀ ਜੇ ਮੈਨੂੰ ਕੰਮ ਮਿਲ ਗਿਆ।
ਮੈਨੂੰ ਰਸਤੇ 'ਚ ਮਿਲਿਆ ਸੀਗਾ ਇਹ, ਮੈਂ ਇਹਨੂੰ ਕਿਹਾ ਸੀਗਾ, ਇਹ ਕਹਿੰਦਾ ਕੋਈ ਗੱਲ ਨਹੀਂ, ਰੱਖ ਲਾਂਗੇ ਆਪਾਂ।
ਠੀਕ ਆ, ਚੱਲ ਮੈਂ ਵੀ ਸਫਾਈ ਜਿਹੀ ਕਰਨੀ ਸੀ ਘਰ ਦੀ, ਮੈਂ ਕੰਮ ਕਰ ਲਾਂ।
ਠੀਕ ਆ ਜੀ।
ਲੈ ਕੇ ਨਹੀਂ ਜਾਂਦੇ।
ਕੀ ਗੱਲ ਸਰ, ਅੱਜ ਬਾਹਲੀ ਲੇਟ ਜੇ ਹੋ ਗਏ?
ਓਏ ਬੱਸ ਆਉਂਦੇ ਆਉਂਦੇ ਟਾਈਮ ਜਿਹਾ ਲੱਗ ਗਿਆ ਸੀਗਾ, ਕਿਤੇ ਰੁਕ ਗਿਆ ਸੀ ਮੈਂ।
ਅੱਛਾ ਅੱਛਾ। ਉਹ ਇੱਕ ਜੱਗੇ ਕੇ ਹਿਸਾਬ ਜਿਹਾ ਕਰ ਗਿਆ ਆਪਣਾ।
ਹਾਂ। ਅੱਛਾ, ਦੇ ਗਏ ਜੀ ਪੈਸੇ ਸਾਰੇ?
ਹਾਂ, ਸਾਰੇ ਦੇ ਗਏ।
ਓਏ ਹਾਂ ਜਸ਼ਨ, ਸੱਚ ਲੈਬੋਰਟਰੀ ਲਈ ਮਿਲਿਆ ਆਪਾਂ ਨੂੰ ਕੋਈ?
ਨਾ ਜੀ, ਇੱਕ ਮੁੰਡਾ ਤਾਂ ਹੈਗਾ ਸੀਗਾ, ਗੱਲ ਕਰੀ ਸੀ ਮੈਂ ਉਹਦੇ ਨਾਲ।
ਅੱਛਾ।
ਉਹ ਵੀ ਕੰਮ 'ਤੇ ਲੱਗ ਗਿਆ।
ਉਹ ਵੀ ਲੱਗ ਗਿਆ। ਤੇ ਇੱਕ ਯਾਰ ਕੁੜੀ ਆ ਗਈ ਆਪਣੇ ਕੋਲ ਨਾਲ ਦੇ ਪਿੰਡ ਤੋਂ।
ਅੱਛਾ।
ਉਹਨੂੰ ਯਾਰ ਕੰਮ ਦੀ ਲੋੜ ਆ ਗਈ ਤੇ ਆਪਾਂ ਨੂੰ ਵੀ ਬੰਦੇ ਦੀ ਲੋੜ ਆ, ਕਿਉਂ ਨਾ ਆਪਾਂ ਉਹਨੂੰ ਰੱਖ ਲਈਏ?
ਦੇਖ ਲਓ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਚੱਲ ਫਿਰ ਮੈਂ ਦੇਖਦਾ, ਉਹਦੇ ਨਾਲ ਗੱਲ ਕਰਦਾ, ਆਪਾਂ ਉਹਨੂੰ ਰੱਖ ਲੈਣ ਨਾਲ ਯਾਰ ਆਪਣਾ ਵੀ ਸੌਖਾ ਹੋ ਜਾਊਗਾ।
ਹਾਂ ਜੀ, ਦੇਖ ਲਓ ਜੀ।
ਹਾਂ।
ਨਾਲੇ ਮੈਂ ਮਾਗਟਾਂ ਦੇ ਜਾ ਕੇ ਆਉਣਾ ਮਾੜਾ ਜਿਹਾ, ਬੁੜਾ ਬਿਮਾਰ ਹੋ ਰਿਹਾ ਹੈਗਾ, BP check ਕਰਕੇ ਆਉਣਾ ਉਹਨੂੰ।
ਕੋਈ ਨਾ ਕੋਈ ਨਾ, ਜਾਇਆ ਤੂੰ ਕਰਿਆ। ਚੱਲ ਪਾ ਤਾਂ ਦੇ ਗਏ ਪੈਸੇ।
ਸਰ, ਉਹ ਇਸ ਤਰ੍ਹਾਂ ਜੌਬ ਕਰਨ ਲੱਗ ਗਈ ਸੀ ਤੇ ਉਹਨੂੰ ਹੌਲੀ ਹੌਲੀ ਦੋਵਾਂ ਨੂੰ ਪਿਆਰ ਹੋ ਗਿਆ।
ਅੱਛਾ, ਡਾਕਟਰ ਬਾਰੇ ਪਤਾ ਤੈਨੂੰ ਉਹ?
ਡਾਕਟਰ ਨੂੰ ਤਾਂ ਨਹੀਂ ਮੈਂ ਜਾਣਦਾ, ਪਰ ਉਹਦਾ ਪਿੰਡ ਪਤਾ ਗਾ ਮੈਨੂੰ।
ਕਿਹੜਾ ਪਿੰਡ ਆ ਉਹਦਾ?
ਆਪਣੇ ਨਾਲ ਲੱਗਦਾ ਉਗਰਾਹਾਂ ਪਿੰਡ ਆ ਉਹਦਾ।
ਅੱਛਾ, ਉਗਰਾਹਾਂ ਤੋਂ ਆ ਡਾਕਟਰ।
ਜਨਾਬ, ਆ ਫੋਨ ਮਿਲਿਆ ਜੀ, ਪਰ ਇਹਨੂੰ ਲੌਕ ਲੱਗਿਆ ਹੋਇਆ।
ਜਨਾਬ, ਇਹਦਾ ਤਾਂ ਲੋਕ ਮੈਨੂੰ ਪਤਾ ਗਾ, ਮੈਂ ਇੱਕ ਦੋ ਵਾਰ ਖੋਲ੍ਹਿਆ ਗਾ।
ਲੈ ਲਓ, ਖੋਲ ਫਿਰ ਇਹਦਾ। ਐਂ ਕਰ ਦਲਾਵਰ, ਤੂੰ ਜਾ ਕੇ ਲੈਪਟਾਪ ਲੈ ਕੇ ਆ, ਉਹਦਾ ਜਿਹੜਾ ਨੰਬਰ ਆ ਨਾ ਟਰੇਸ ਕਰਨਾ ਹੈਗਾ।
ਆ ਲਓ ਜੀ।
ਠੀਕ ਹੈ ਸਰ।
ਦੇ ਜਗਤਾਰ, ਜਿੰਨਾ ਪਤਾ ਤੂੰ ਮੈਨੂੰ ਸਾਰਾ ਕੁਝ ਦੱਸ ਦੇ। ਜੇ ਮੈਂ ਆਪਦੀ ਆਈ ਤੇ ਆ ਗਿਆ ਨਾ, ਤੈਨੂੰ ਪਤਾ ਮੇਰੇ ਬਾਰੇ।
ਨਹੀਂ ਨਹੀਂ ਜਨਾਬ, ਜਿੰਨਾ ਕੁ ਮੈਨੂੰ ਪਤਾ ਸੀਗਾ ਉਹਦੇ ਬਾਰੇ ਮੈਂ ਤੁਹਾਨੂੰ ਸਭ ਕੁਝ ਦੱਸਤਾ।
ਲਿਆਓ ਜਨਾਬ।
ਐਂ ਕਰ ਦਲਾਵਰ, ਇਹਦੇ ਵਿੱਚ ਡਾਕਟਰ ਦਾ ਨੰਬਰ ਆ, ਟਰੇਸ ਕਰ। ਮੈਨੂੰ ਹਜੇ ਵੀ ਤੇਰੇ ਤੋਂ ਲੱਗ ਰਿਹਾ ਵੀ ਤੂੰ ਝੂਠ ਬੋਲ ਰਿਹਾ।
ਨਹੀਂ ਨਹੀਂ ਜਨਾਬ, ਝੂਠ ਵਾਲੀ ਕਿਹੜੀ ਗੱਲ ਹੈਗੀ, ਮੈਂ ਸਾਰਾ ਕੁਝ ਸੱਚ ਬੋਲਿਆ ਗਾ।
ਜਨਾਬ, ਇਹਦਾ ਪਿੰਡ ਤੋਂ ਬਾਹਰੇ ਦੱਸ ਰਿਹਾ 4 ਕਿਲੋਮੀਟਰ ਦੀ ਖੇਤਾਂ 'ਚ ਕੋਠੀ ਹੈਗੀ।
ਚੱਲ ਐਂ ਕਰ ਦਲਾਵਰ, ਤੂੰ ਐਂਬੂਲੈਂਸ ਨੂੰ ਫੋਨ ਲਾ, ਉਹ ਡੈੱਡ ਬੋਡੀ ਨੂੰ ਹਸਪੀਟਲ ਲੈ ਕੇ ਜਾਣ।
ਜੀ ਜਨਾਬ।
ਠੀਕ। ਦੇਖ ਜਗਤਾਰ, ਤੈਨੂੰ ਜੋ ਵੀ ਪਤਾ ਤੂੰ ਮੈਨੂੰ ਹਜੇ ਵੀ ਦੱਸ ਦੇ।
ਮੈਂ ਤੁਹਾਨੂੰ ਸਾਰਾ ਕੁਝ ਦੱਸਤਾ ਜਨਾਬ, ਉਹ ਉਗਰਾਹਾਂ ਪਿੰਡ ਦਾ ਰਹਿਣ ਵਾਲਾ ਗਾ।
ਮੈਨੂੰ ਹਜੇ ਵੀ ਤੇਰੇ ਤੇ ਸ਼ੱਕ ਹੋ ਰਿਹਾ ਵੀ ਤੂੰ ਝੂਠ ਬੋਲ ਰਿਹਾਗਾ।
ਨਹੀਂ ਨਹੀਂ ਜਨਾਬ,
ਤੂੰ ਮੰਨ ਜਾ।
ਮੈਂ ਕੋਈ ਝੂਠ ਨਹੀਂ ਬੋਲਿਆ ਹੈਗਾ, ਜਿੰਨਾ ਕੁ ਮੈਨੂੰ ਪਤਾ ਸੀ ਮੈਂ ਸਭ ਕੁਝ ਦੱਸਤਾ ਤੁਹਾਨੂੰ ਉਹਦੇ ਬਾਰੇ।
ਠੀਕ ਕਰਤਾ ਫੋਨ?
ਹਾਂਜੀ ਹਾਂਜੀ।
ਨਾਲੇ ਐਂ ਕਰ, ਤੂੰ ਜੋਬਨ ਨੂੰ ਫੋਨ ਕਰ ਦੇ ਕਿ ਉਹ ਡੈੱਡ ਬੋਡੀ ਨੂੰ ਨਿਗਰਾਨੀ 'ਚ ਰੱਖਣ।
ਠੀਕ ਹੈ ਜੀ।
ਹੁਣ ਆਪਾਂ ਐਂ ਕਰਦੇ ਆ, ਉੱਥੇ ਚੱਲਦੇ ਆ ਡਾਕਟਰ ਕੋਲੇ।
ਠੀਕ।
ਤੈਨੂੰ ਵੀ ਜਗਤਾਰ ਸਿੰਘ ਸਾਡੇ ਨਾਲ ਚੱਲਣਾ ਪਊਗਾ।
ਚਲੋ ਜਨਾਬ।
ਦਲਾਵਰ, ਤੈਨੂੰ ਕਿੰਨਾ ਟਾਈਮ ਹੋ ਗਿਆ ਗੱਡੀ ਪਿੱਛੇ ਖੜਾਏ, ਕੋਈ ਲੋਕੇਸ਼ਨ ਦਾ ਪਤਾ ਲੱਗ ਰਿਹਾ?
ਨਹੀਂ ਸਰ, ਇਹੀ ਦਿਖਾ ਰਿਹਾ ਜੀ ਪੱਕੀ ਲੋਕੇਸ਼ਨ ਦਾ ਹੁਣ।
ਚਲ ਐਂ ਕਰ ਦਲਾਵਰ, ਪਤਾ ਨਾ ਲੱਗੇ, ਆਪਾਂ ਬੋਚ ਕੇ ਗੇਟ ਦੇ ਐਂਟਰੀ ਕਰ ਦਿਆਂਗੇ, ਕਿਤੇ ਭੱਜ ਜੇ ਉਹ।
ਚਲੋ ਜੀ।
ਜਗਤਾਰ, ਉਹੀ ਆ?
ਉਹੀ ਆ ਜਨਾਬ।
ਦਲਾਵਰ, ਪਤਾ ਨਾ ਲੱਗੇ, ਜਾ ਭੱਜ ਕੇ ਫੜ। ਪੁਲਿਸ।
ਨਾ, ਉਹ ਤਾਂ ਭੱਜ ਗਿਆ ਜੀ।
ਚੱਲ ਐਂ ਕਰ, ਇੱਧਰ ਹੀ ਹੋਏ ਮੂਰਤੀ। ਚੱਲ ਦਲਾਵਰ, ਫੜ ਉਹਨੂੰ, ਭੱਜ ਗਿਆ ਦਲਾਵਰ।
ਯਾਰ, ਮੈਂ ਤਾਂ ਨਹੀਂ ਸੱਚ ਮੰਨਦਾ ਹੈਗਾ ਵੀ ਕਾਲਾ ਹੀਰ ਦਾ ਕਤਲ ਕਰ ਸਕਦਾ ਗਾ। ਕਾਲਾ ਤਾਂ ਹੀਰ ਨੂੰ ਇੰਨਾ ਪਿਆਰ ਕਰਦਾ ਸੀਗਾ। ਮੈਨੂੰ ਸਾਰੀ ਗੱਲ ਦਾ ਪਤਾ ਕਰਨ ਲਈ ਪੁਲਿਸ ਦੇ ਪਿੱਛੇ ਜਾਣਾ ਚਾਹੀਦਾ।
ਜਨਾਬ, ਉਹਦਾ ਹੱਥੋਂ ਲੰਘ ਗਿਆ ਜੀ।
ਨਹੀਂ।
ਹੁਣ ਤਾਂ ਨਹੀਂ ਫੜਿਆ ਜਾਂਦਾ।
ਦਲਾਵਰਾ, ਐਵੇਂ ਕਿਵੇਂ ਹੱਥੋਂ ਲੰਘ ਜੂ? ਸਾਡੀ ਵੀ ਇੱਜ਼ਤ ਦਾ ਸਵਾਲ ਆ। ਸਾਹ ਹੀ ਸਾਹ ਹੋ ਰਿਹਾਗਾ। ਚੱਲ ਐਂ ਕਰ, ਐਂ ਚੱਲ।